ਬੱਚਾ ਮਰਿਆ ਗਾ। ਸਾਡਾ ਪੁੱਤ ਮੁੱਕਿਆ ਚਾਰ ਧੀਆਂ ਛੱਡ ਕੇ। ਸਾਡਾ ਪੁੱਤ ਨੂੰ ਇਨਸਾਫ ਕਰਨਾ ਪੁੱਤ। ਮੇਰੇ ਬੱਚਿਆਂ ਨੂੰ ਸਾਫ਼ ਕਰਨਾ ਮੇਰੇ ਪੁੱਤ। ਹਾਂ ਪੁੱਤ, ਮੇਰਾ ਇਨਸਾਫ ਕਰਨਾ। ਉਹਦੀ ਮਾਂ ਨਹੀਂ ਹੈਗੀ ਮੇਰੇ ਪੁੱਤ।
ਆਹੀ ਬੱਸ ਹੈ।
ਆਹੀ ਬੱਸ ਹੈ, 22 55 ਨੰਬਰ ਹੈ ਪਿੱਛੇ। 2255 ਉਹੀ ਨੰਬਰ ਹੈ।
ਇਹ ਮੁਕਤਸਰ ਰੋਡ ਵਾਲਾ ਆਪਣਾ ਪੁਲ ਉਤਰ ਰਹੇ ਸੀਗੇ ਜੀ। ਮੋਟਰਸਾਈਕਲ ਤੇ ਸੀਗੇ, ਪਿੱਛੋਂ ਬੱਸ ਨੇ ਆ ਕੇ ਫੈਟ ਮਾਰੀ ਹੈ ਜੀ। ਬੱਸ ਵਾਲੇ ਨੇ ਮੁੜ ਕੇ ਬੱਸ ਰੋਕੀ ਵੀ ਨਹੀਂ, ਦੇਖਿਆ ਵੀ ਨਹੀਂ ਬੰਦੇ ਨੂੰ ਕੀ ਹਾਲਤ ਹੈ ਕੀ ਨਹੀਂ ਹੈ।
ਕੀ ਲੱਗਦਾ, ਬੱਸਾਂ ਦੀ ਗਲਤੀ ਸੀ?
ਹਾਂਜੀ, ਬੱਸ ਵਾਲੇ ਦੀ ਸਰਾਸਰ ਗਲਤੀ ਹੈ ਜੀ। ਬੰਦੇ ਨੂੰ ਦੇਖਣਾ ਤਾਂ ਚਾਹੀਏ। ਨਹੀਂ, ਬੱਸ ਵਾਲੇ ਦੀ ਗਲਤੀ, ਹੁਣ ਰੋਕ ਕੇ।
ਤੁਸੀਂ ਕੀ ਹੈ, ਤੁਹਾਡੀ ਮੰਗ ਕੀ ਹੈ?
ਮੰਗ ਸਾਡੀ ਇਹ ਵੀ ਲੜਕੀਆਂ ਬਹੁਤ ਜਾਣ ਵਾਲਾ ਚਲਿਆ ਗਿਆ, ਲੜਕੀਆਂ ਉਹਦੇ ਬੱਚੇ ਦੇ ਤਿੰਨ, ਇਨਸਾਫ ਚਾਹੀਦਾ ਤੁਹਾਨੂੰ।
ਡੈੱਡ ਬੋਡੀ ਕਿੱਥੇ ਹੈ ਹੁਣ ਜੀ?
ਫਰੀਦਕੋਟ ਮੈਡੀਕਲ ਹੈ ਜੀ।
ਉੱਥੇ ਜੁਝਾਰ ਬੱਸ ਨਾਲ ਨੇ ਜਿਹੜੀ ਉਹਨੂੰ ਫੇਟ ਮਾਰੀ ਹੈਗੀ ਹੈ ਤੇ ਉਹਦਾ ਕੋਈ ਐਕਸੀਡੈਂਟ ਹੋ ਗਿਆ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ।
ਮ੍ਰਿਤਕ ਦੀ ਉਮਰ ਕਿੰਨੀ ਸੀ ਜੀ?
ਇਹਦੀ ਕੋਈ ਹੋਊਗੀ 25 ਤੋਂ 28 ਸਾਲ ਦੇ ਵਿੱਚ ਵਿੱਚ, 38 ਸਾਲ।
ਇੰਚਾਰਜ ਜਿਹੜਾ ਥਾਣੇ ਦਾ ਇੰਚਾਰਜ ਆ, ਉਹ ਉਹਨੂੰ ਲੈ ਕੇ ਚੱਲਾ ਵਾ।
ਸਾਨੂੰ ਇਨਸਾਫ
ਠੀਕ ਹੈ, ਸਾਨੂੰ ਇਨਸਾਫ ਚਾਹੀਦਾ ਵਾ। ਚਾਰ ਕੁੜੀਆਂ ਉਹਦੀਆਂ।
ਨਹੀਂ, ਪੁਲਿਸ ਵਾਲਿਆਂ ਨੇ ਤੁਹਾਨੂੰ ਕੀ ਭਰੋਸਾ ਦਿੱਤਾ ਹੈ?
ਉਹਦੀਆਂ ਚਾਰ ਧੀਆਂ ਨੇਗੀਆਂ।
ਪੁਲਿਸ ਕਹਿੰਦੇ ਕਿ ਆਪਾਂ ਥਾਣੇ ਚੱਲੇ ਆ, ਤੁਹਾਨੂੰ ਇਨਸਾਫ ਮਿਲੇਗਾ। ਪੁਲਿਸ ਵਾਲਿਆਂ ਨੇ ਇਹੀ ਭਰੋਸਾ ਦਿੱਤਾ ਵਾ, ਬਾਕੀ ਸਾਨੂੰ ਯਕੀਨ ਨਹੀਂ ਹੈ ਪੁਲਿਸ ਤੇ। ਆਪਾਂ ਸਾਰੇ ਫੇਰ ਦੁਬਾਰਾ ਚੱਲੇ ਆ।
ਠੀਕ ਹੈ ਜੀ, ਧੰਨਵਾਦ।
ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਬੱਸ ਦਾ ਐਕਸੀਡੈਂਟ ਹੋਇਆ, ਬੱਸ ਤੇ ਮੋਟਰਸਾਈਕਲ ਦਾ, ਕੀ ਮਾਮਲਾ ਪੂਰਾ?
ਇਹ 20 ਤਰੀਕ ਨੂੰ 9:30 ਤੋਂ 10 ਵਜੇ ਦਾ ਟਾਈਮ ਸੀਗਾ ਸ਼ਾਮ ਦਾ। ਤਾਂ ਇੱਕ ਲੜਕਾ ਜਿਹੜਾ ਪੇਂਟਰ ਹੈਗਾ, ਉੱਥੇ ਕਿਸੇ ਜ਼ਰੂਰੀ ਕੰਮਕਾਰ ਲਈ ਮੁਕਤਸਰ ਰੋਡ ਬਾਈਪਾਸ ਤੇ ਰੇਲਵੇ ਸਟੇਸ਼ਨ ਕੋਲੇ ਆਇਆ ਸੀਗਾ। ਤਾਂ ਉੱਥੇ ਜੁਝਾਰ ਬੱਸ ਨਾਲ ਨੇ ਜਿਹੜੀ ਉਹਨੂੰ ਫੇਟ ਮਾਰੀ ਹੈਗੀ ਹੈ ਤੇ ਉਹਦਾ ਕੋਈ ਐਕਸੀਡੈਂਟ ਹੋ ਗਿਆ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ।
ਮ੍ਰਿਤਕ ਦੀ ਉਮਰ ਕਿੰਨੀ ਸੀ ਜੀ?
ਇਹਦੀ ਕੋਈ ਹੋਊਗੀ 25 ਤੋਂ 28 ਸਾਲ ਦੇ ਵਿੱਚ ਵਿੱਚ, 38 ਸਾਲ।
38 ਸਾਲ ਉਮਰ ਹੈ।
ਹਾਂਜੀ।
ਬੱਚੇ ਵਗੈਰਾ ਕਿੰਨੇ ਇਹਦੇ?
ਇਹਦੇ ਤਿੰਨ ਬੱਚੇ ਹੈਗੇ ਜੀ, ਲੜਕੀਆਂ ਹੈਗੀਆਂ।
ਕੀ ਕਾਰਵਾਈ ਕੀਤੀ ਗਈ ਉਹਨੇ?
ਇਹਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਜਾ ਰਿਹਾ, ਬਿਆਨ ਲਿਖਾਤਾ ਉਹਨਾਂ ਨੇ।
ਬੱਸ ਕਿਹੜੀ ਕੰਪਨੀ ਦੀ ਜੀ?
ਜੁਝਾਰ ਕੰਪਨੀ ਦੀ ਬੱਸ।
ਡਰਾਈਵਰ ਇਹਦੇ ਚ?
ਡਰਾਈਵਰ ਬਾਰੇ ਨਹੀਂ ਹਜੇ ਕਲੀਅਰ ਹੋਇਆਗਾ, ਉਹ ਦੱਸ ਦਿਆਂਗੇ ਤੁਹਾਨੂੰ ਬਾਅਦ ਚ ਜਦੋਂ ਕਲੀਅਰ ਹੋਊਗਾ।
ਬੱਸ ਕਬਜ਼ੇ 'ਚ ਲਈ ਗਈ?
ਨਹੀਂ ਜੀ, ਬੱਸ ਕਬਜ਼ੇ 'ਚ ਲੈਣੀ ਹੈ ਜੀ।
ਬੱਸ ਕਬਜ਼ੇ 'ਚ ਹੈ ਜੀ?
ਨਹੀਂ, ਲੈਣੀ ਹੈ ਜੀ।
ਲੈਣੀ ਹੈ।
ਹਾਂਜੀ।
ਠੀਕ ਹੈ। ਕੀ ਗੱਲਬਾਤ ਹੋਈ ਹੈ ਜੀ?
ਮੇਰੇ ਭਰਾ ਦੀ ਡੈਥ ਹੋਈ ਹੈ ਜੀ ਐਕਸੀਡੈਂਟ ਦੇ ਕਾਰਨ।
ਕੀ ਨਾਮ ਸੀ ਉਹਨਾਂ ਦਾ?
ਪੇਂਟਰ ਕੁਮਾਰ ਸੀ ਉਹਨਾਂ ਦਾ ਜੀ।
ਤੇ ਵਿਆਹੇ ਹੋਏ ਸੀਗੇ?
ਹਾਂਜੀ, ਵਿਆਹੇ ਹੋਏ ਸੀ, ਤਿੰਨ ਕੁੜੀਆਂ ਹੀ ਕੁੜੀਆਂ ਸੀ ਉਹਨਾਂ ਦੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਲਗਭਗ 40 ਤੇ 35 ਦੇ ਕਰੀਬ ਸੀ।
ਕਿਵੇਂ ਐਕਸੀਡੈਂਟ ਹੋਇਆ?
ਇਹ ਮੁਕਤਸਰ ਰੋਡ ਵਾਲਾ ਆਪਣਾ ਪੁਲ ਉਤਰ ਰਹੇ ਸੀਗੇ ਜੀ।
ਹੂੰ ਹੂੰ
ਮੋਟਰਸਾਈਕਲ ਤੇ ਸੀਗੇ, ਪਿੱਛੋਂ ਬੱਸ ਨੇ ਆ ਕੇ ਫੈਟ ਮਾਰੀ ਹੈ ਜੀ। ਬੱਸ ਵਾਲੇ ਨੇ ਮੁੜ ਕੇ ਬੱਸ ਰੋਕੀ ਵੀ ਨਹੀਂ, ਦੇਖਿਆ ਵੀ ਨਹੀਂ ਬੰਦੇ ਨੂੰ ਕੀ ਹਾਲਤ ਹੈ ਕੀ ਨਹੀਂ ਹੈ।
ਕੀ ਲੱਗਦਾ, ਬੱਸਾਂ ਦੀ ਗਲਤੀ ਸੀ?
ਹਾਂਜੀ, ਬੱਸ ਵਾਲੇ ਦੀ ਸਰਾਸਰ ਗਲਤੀ ਹੈ ਜੀ। ਬੰਦੇ ਨੂੰ ਦੇਖਣਾ ਤਾਂ ਚਾਹੀਦਾ। ਨਹੀਂ ਬੱਸ ਵਾਲੇ ਦੀ ਗਲਤੀ, ਉਹਨੂੰ ਰੋਕ ਕੇ ਦੇਖਣਾ ਚਾਹੀਦਾ ਬੰਦੇ ਦੀ ਕੀ ਹਾਲਤ ਹੈ ਜੀ।
ਤੁਸੀਂ ਮੌਕੇ ਤੇ ਪਹੁੰਚ ਗਏ ਸੀ ਉੱਥੇ?
ਹਾਂਜੀ, ਨਹੀਂ, ਸਾਨੂੰ ਹਸਪੀਟਲ ਚੋਂ ਫੋਨ ਆਇਆ ਸੀਗਾ ਜੀ ਵੀ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ।
ਕੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਅਸੀਂ ਇੱਕ ਵਾਰੀ ਰਿਪੋਰਟ ਦਰਜ ਕਰਾਈ ਹੈ ਜੀ, ਸਾਨੂੰ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਕਿੰਨੇ ਦੀ ਬੱਸ ਕਿੰਨੇ ਦੀ ਸੀ?
ਜੁਝਾਰ ਵਾਲਿਆਂ ਦੀ ਬੱਸ ਸੀ।
ਬੱਸ ਦਾ ਕੋਈ ਬੱਸ ਦਾ ਕੋਈ ਨੰਬਰ?
2256 ਨੰਬਰ ਹੈ ਜੀ। 2256 ਜੀ।
2256।
ਹਾਂਜੀ ਹਾਂਜੀ।
ਬੱਸ ਰੋਕੀ ਇੱਥੇ ਕਿ ਬੱਸ ਚਲੀ ਗਈ?
ਰੋਕੀ ਜੀ, ਰੋਕੀ।
ਹਾਂਜੀ, ਰੋਕੀ ਇੱਥੇ ਸਵੇਰੇ। ਬੱਸ ਵਾਲੇ ਕਹਿ ਕੇ ਗਏ ਜੀ, ਜੇ ਮੇਰੀ ਗਲਤੀ ਹੋਈ ਮੈਂ ਆਪਦਾ ਦੇਣਦਾਰ ਹਾਂ ਜੀ।
ਅੱਛਾ, ਬੱਸ ਫਿਲਹਾਲ ਇਹ ਥਾਣੇ 'ਚ ਨਹੀਂ ਖੜਵਾਈ ਹਜੇ?
ਨਹੀਂ, ਥਾਣੇ 'ਚ ਹਜੇ ਨਹੀਂ ਖੜਵਾਈ।
ਓਕੇ।
ਰਮੇਸ਼ ਕੁਮਾਰ ਆ ਜੀ।
ਉੱਚੀ ਬੋਲਣਾ। ਜਿਹਦੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਬੇਟਾ ਜੀ।
ਕੀ ਮੰਗ ਹੈ ਤੁਹਾਡੀ ਹੁਣ ਜੀ?
ਬਸ ਸਾਨੂੰ ਇਨਸਾਫ ਚਾਹੀਦਾ ਜੀ।
ਜਿਹੜੀ ਤੁਸੀਂ ਇੱਥੇ ਹੁਣ ਪੁਲਿਸ ਨੂੰ ਕਾਰਵਾਈ ਕੀ, ਕਿਹਦੇ ਨਾਲ ਗੱਲ ਹੋਈ ਹੈ ਤੁਹਾਡੀ? ਕੀ ਕਾਰਵਾਈ ਉਹਨਾਂ ਦਾ ਕਹਿਣ ਦਾ ਆਸ਼ਵਾਸਨ ਦਾ?
ਇਕਬਾਲ ਸਿੰਘ ਨਾਲ ਜੀ ਭਾਈ, ਇਕਬਾਲ ਸਿੰਘ ਨਾਲ।
ਇਕਬਾਲ ਸਿੰਘ ਨਾਲ ਹੋਈ ਹੈ। ਹੁਣ ਤੁਸੀਂ ਕੀ ਹੈ ਤੁਹਾਡੀ ਮੰਗ ਕੀ ਹੈ?
ਮੰਗ ਸਾਡੀ ਇਹ ਵੀ ਲੜਕੀਆਂ ਬਹੁਤ ਜਾਣ ਵਾਲਾ ਚਲਿਆ ਗਿਆ, ਲੜਕੀਆਂ ਉਹਦੇ ਬੱਚੇ ਦੇ ਤਿੰਨ, ਇਨਸਾਫ ਚਾਹੀਦਾ ਤੁਹਾਨੂੰ।
ਡੈੱਡ ਬੋਡੀ ਕਿੱਥੇ ਹੈ ਹੁਣ ਜੀ?
ਫਰੀਦਕੋਟ ਮੈਡੀਕਲ ਹੈ ਜੀ।
ਮੈਡੀਕਲ 'ਚ?
ਹਾਂਜੀ।
ਤੇ ਕੀ ਹੁਣ ਅੱਗੇ ਤੁਸੀਂ ਕੀ ਕਹਿੰਦੇ ਵੀ ਇਨਸਾਫ ਮਿਲਣ ਤੋਂ ਬਾਅਦ ਹੀ ਤੁਸੀਂ ਸੰਸਕਾਰ ਕਰਨਾ ਹੈ, ਕਿਸ ਤਰ੍ਹਾਂ ਦਾ?
ਬਿਲਕੁਲ ਜੀ,
ਇਨਸਾਫ ਮਿਲੇ ਤੋਂ ਬਾਅਦ ਕਰਨਾ ਹੈ।
ਸਾਡਾ ਬੱਚਾ ਮਰਿਆ ਗਾ। ਸਾਡਾ ਪੁੱਤ ਮੁੱਕਿਆ ਚਾਰ ਧੀਆਂ ਛੱਡ ਕੇ। ਸਾਡਾ ਪੁੱਤ ਨੂੰ ਇਨਸਾਫ ਕਰਨਾ ਪੁੱਤ, ਮੇਰੇ ਬੱਚਿਆਂ ਨੂੰ ਸਾਫ਼ ਕਰਨਾ ਮੇਰੇ ਪੁੱਤ। ਹਾਂ ਪੁੱਤ, ਮੇਰਾ ਇਨਸਾਫ ਕਰਨਾ। ਉਹਦੀ ਮਾਂ ਨਹੀਂ ਹੈਗੀ ਮੇਰਾ ਪੁੱਤ ਓਏ। ਮੈਂ ਉਹਦੀ ਭੂਆ ਹੈਗੀ ਪੁੱਤ, ਉਹਦੀ ਮਾਂ ਹੈ ਨਹੀਂ, ਉਹਦੇ ਪਿਓ ਦੀ ਲੱਤ ਟੁੱਟੀ ਦੀ ਹੈਗੀ। ਉਹਦੀਆਂ ਚਾਰ ਧੀਆਂ ਨੇ ਪੁੱਤ ਓਏ, ਉਹਦੇ ਕਮਾਉਣ ਵਾਲਾ ਕੋਈ ਨਹੀਂ ਅੱਗੇ ਨਾ ਪਿੱਛੇ। ਕੰਮ ਤੇ ਜਾਂਦਾ ਫਰੀਦਕੋਟ, ਕੰਮ ਤੋਂ ਆਇਆ ਸੀਗਾ ਮੁੰਡਾ ਨਾਲ ਲੈ ਕੇ ਘਰੋਂ, ਬੱਸ ਨੇ ਰਾਤ ਫੇਟ ਮਾਰੀ ਆ, ਪੱਥਰੀਆਂ ਵਿੱਚ ਬਹਿ ਗਿਆ।
ਤੁਸੀਂ ਕੋਟਕਪੂਰੇ ਹੀ ਰਹਿੰਦੇ ਹੋ?
ਕੋਟਕਪੂਰੇ ਵੀ ਰਹੇ ਅਸੀਂ, ਬਠਿੰਡੇ ਤੋਂ ਮੈਂ ਆਇਆ ਸੀ, ਰਾਤ ਆਏ ਹੈਗੇ। ਮੇਰੇ ਭਤੀਜਾ ਗਾ ਮੇਰਾ।
ਆ ਵੀਰ ਜੀ, ਹੁਣ ਜਿਹੜੀ ਬੱਸ ਨੂੰ ਲੈ ਕੇ ਗੱਲ ਹੋਈ ਹੈ, ਡਰਾਈਵਰ ਵਿੱਚੇ ਬੈਠਾ ਬੱਸ ਦੇ, ਤੁਹਾਨੂੰ ਪੁਲਿਸ ਵਾਲੇ ਨੇ ਕੀ ਕਿਹਾ?
ਇਕਬਾਲ ਸਿੰਘ ਇੰਚਾਰਜ, ਜਿਹੜਾ ਥਾਣੇ ਦਾ ਇੰਚਾਰਜ ਆ, ਉਹ ਉਹਨੂੰ ਲੈ ਕੇ ਚੱਲਾ ਵਾ।
ਸਾਨੂੰ ਇਨਸਾਫ
ਠੀਕ ਹੈ, ਸਾਨੂੰ ਇਨਸਾਫ ਚਾਹੀਦਾ ਵਾ, ਚਾਰ ਕੁੜੀਆਂ ਉਹਦੀਆਂ।
ਨਹੀਂ ਨਹੀਂ, ਪੁਲਿਸ ਵਾਲਿਆਂ ਨੇ ਤੁਹਾਨੂੰ ਕੀ ਭਰੋਸਾ ਦਿੱਤਾ ਹੈ?
ਉਹਦੀਆਂ ਚਾਰ ਧੀਆਂ ਨੇਗੀਆਂ।
ਪੁਲਿਸ ਕਹਿੰਦੇ ਕਿ ਆਪਾਂ ਥਾਣੇ ਚੱਲੇ ਆ, ਤੁਹਾਨੂੰ ਇਨਸਾਫ ਮਿਲੇਗਾ। ਪੁਲਿਸ ਵਾਲਿਆਂ ਨੇ ਇਹੀ ਭਰੋਸਾ ਦਿੱਤਾ ਵਾ, ਬਾਕੀ ਸਾਨੂੰ ਯਕੀਨ ਨਹੀਂ ਹੈ ਪੁਲਿਸ ਤੇ। ਆਪਾਂ ਸਾਰੇ ਫੇਰ ਦੁਬਾਰਾ ਚੱਲੇ ਆ।
ਠੀਕ ਹੈ, ਧੰਨਵਾਦ।
ਸਾਡੇ ਬੱਚਿਆਂ ਨੂੰ ਇਨਸਾਫ।